ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਜਾਨਵਰ ਛੱਡਣ ਵਾਲੇ ਬਾਜੀ ਵਾਲੇ। ਤੇ ਇਹ ਲਾਸਟ ਬਾਜੀਆਂ ਛੱਡਾਂਗੇ। ਤਿੰਨ ਤਾਂ ਬੈਠੇ ਆ ਤੇ ਤਿੰਨ ਥੱਲੇ ਆ। ਤੇ ਇੱਕ ਤੁਹਾਨੂੰ ਚੀਜ਼ ਦੱਸਦੇ ਆ ਅੱਜ ਵੀ ਕੱਚਾ ਜਿਹਾ ਮੌਸਮ ਆ ਤੇ ਰਾਤ ਨੂੰ ਮੰਨ ਲਓ ਵੀ ਉਹ ਹੋ ਜਾਂਦੀ ਆ ਠੰਡ 12 ਵਜੇ ਤੋਂ ਬਾਅਦ, ਤੇ ਕਬੂਤਰ ਆਪਣਾ ਜੁੜ ਜਾਂਦਾ। ਤੇ ਉਹਦੇ ਵਾਸਤੇ ਤੁਹਾਨੂੰ ਇੱਕ ਦੇਸੀ ਜਿਹਾ ਨੁਸਖਾ ਆਪਣੇ ਕੋਲੇ, ਤੇ ਆਜੋ ਤੁਹਾਨੂੰ ਦਿਖਾਉਣੇ ਆ। ਤੇ ਦੋ ਪੱਠੇ ਬੈਠੇ ਆਪਣੇ ਉੱਧਰ, ਉਹ ਵੀ ਛੱਡਾਂਗੇ। ਕਲੀਆਂ ਵਾਲੀਆਂ ਬਾਜ਼ੀਆਂ ਵੀ ਚੱਲੀ ਜਾਂਦੀਆਂ। ਦੋ ਪੱਠੇ ਆ ਬੈਠੇ, ਠੀਕ ਹੈ ਜੀ। ਆਹ ਬੈਠੇ ਦੋ ਪੱਠੇ ਆਪਣੇ, ਇਹ ਹਜੇ ਪਹਿਲੀ ਪਹਿਲੀ ਕਲੀ ਵਾਲੇ ਆ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਵੀ ਆਹ ਗੋਲੀਆਂ ਬਣਾਈਆਂ ਆਪਾਂ ਦੇਸੀ, ਆਹ ਗੋਲੀਆਂ ਬਣਾਈਆਂ ਦੇਸੀ, ਠੀਕ ਹੈ ਜੀ। ਆਹ ਗੋਲੀਆਂ, ਠੀਕ ਹੈ, ਇਹ ਬਣਾਈਆਂ ਆਪਾਂ ਨੋਰਮਲ ਜੀ ਇਹ ਚੀਜ਼। ਆਹ ਵੇਖੋ, ਜਿਵੇਂ ਆਪਣੇ ਘਰਾਂ 'ਚ ਦੁੱਧ ਹੁੰਦਾ ਤੇ ਉੱਤੋਂ ਮਲਾਈ ਲਾਹ ਲਈ ਤੇ ਫਰਿੱਜ 'ਚ ਰੱਖਤੀ, ਥੋੜ੍ਹੀ ਥੋੜ੍ਹੀ ਕਰਕੇ ਜੁੜ ਜਾਂਦੀ ਹੈ ਮਲਾਈ। ਤੇ ਆਪਾਂ ਬਦਾਮ ਵੀ ਪਾ ਸਕਦੇ ਹਾਂ ਇਹਦੇ ਵਿੱਚ। ਤੇ ਹੁਣ ਤੁਹਾਨੂੰ ਦੱਸਦਾ ਤਰੀਕਾ ਵੀ ਕਿਵੇਂ ਬਣਾਉਣੀਆਂ ਆਪਾਂ ਗੋਲੀਆਂ। ਆਹ ਦੇਖੋ, ਘਿਓ ਵੇਖੋ ਕਿਵੇਂ ਨਿਕਲਦਾ ਮਲਾਈ ਦਾ ਵਿੱਚੋਂ। ਆਹ ਵੇਖੋ ਜੀ, ਪੂਰੀ ਤਾਕਤ। ਜਿਵੇਂ ਹੁਣ ਆਪਾਂ ਬਾਜੀਆਂ ਵਾਲੇ ਆਪਣੇ ਬਦਾਮ ਵੀ ਦਿੰਦੇ ਹਾਂ, ਬਦਾਮਾਂ ਨਾਲ ਪੂਰੀ ਗੱਲ ਨਹੀਂ ਬਣਦੀ ਜੀ। ਕੱਚਾ ਜਿਹਾ ਮੌਸਮ ਆ, ਇਹਦੇ 'ਚ ਥੋੜ੍ਹੀ ਮਤਲਬ ਵੀ ਤੁਹਾਨੂੰ ਦੱਸ ਦਿੰਦੇ ਹਾਂ ਵੀ ਆਹ ਇੰਨੀਆਂ ਗੋਲੀਆਂ ਦੀ ਖੁਰਾਕ ਆ। ਆਹ ਦੋ ਚਮਚੇ ਪਾ ਲਓ ਮੱਖਣੀ ਦੇ ਅੱਡ, ਆਪਣੇ ਆ ਮਲਾਈ ਦੇ ਦੋ ਚਮਚੇ ਪਾ ਲਓ ਤੇ ਦੋ ਚੁੰਡੀਆਂ ਸੌਂਫ ਦੀਆਂ ਪਾ ਲਓ, ਕਾਲੀ ਮਿਰਚ ਪਾ ਲਓ ਆਪਣੇ ਉਹ ਨਾਮ ਦਸਤੇ 'ਚ, ਤੇ ਕੁਛ ਭਿਉਂਤੇ ਬਦਾਮ ਕੁੱਟ ਲਓ ਵਿੱਚ ਛਿੱਲ ਕੇ ਉੱਤੋਂ। ਤੇ ਉਸ ਤੋਂ ਬਾਅਦ ਕੀ ਨਾਂ ਲੈਂਦੇ, ਬੇਸਣ ਲੈ ਲਓ ਵੀ ਆਪਦੇ ਹਿਸਾਬ ਨਾਲ ਵੀ ਜਿੰਨਾ ਵੀ ਆਉਂਦਾ, 3 ਚਮਚੇ, 4 ਚਮਚੇ, ਠੀਕ ਹੈ। ਉਹਦੇ ਵਿੱਚ ਜਿਹੜੀ ਮੱਖਣੀ ਆਪਾਂ ਦੋ ਚਮਚੇ ਪਾਏ ਹੋਣਗੇ, ਉਹਨੂੰ ਮਤਲਬ ਆਟੇ ਤਰ੍ਹਾਂ ਗੁੰਨ ਲਓ। ਉਸ ਤੋਂ ਬਾਅਦ ਜਿਹੜੀ ਕਾਲੀ ਮਿਰਚ ਪੀਸੀ ਹੋਊਗੀ ਤੇ ਆਹ ਸੌਂਫ ਪੀਸੀ ਹੋਊਗੀ, ਆਪਣੇ ਚੰਗੀ ਤਰ੍ਹਾਂ ਮਤਲਬ ਜਿਵੇਂ ਪੇੜਾ ਬਣ ਜਾਂਦਾ ਉਵੇਂ ਕਰੋ ਜੀ, ਠੀਕ ਹੈ।
ਉਸ ਤੋਂ ਬਾਅਦ ਇਹਨੂੰ ਆਪਾਂ ਫਰਿੱਜ 'ਚ ਰੱਖ ਦੇਣੀ ਹੈ। ਇਹ ਜਿਹੜੀਆਂ ਗੋਲੀਆਂ ਵੱਟ ਕੇ, ਸਾਰਾ ਮਿਕਸ ਕਰਕੇ ਗੋਲੀਆਂ ਵੱਟ ਕੇ ਫਰਿੱਜ 'ਚ ਰੱਖ ਕੇ ਜਦੋਂ ਕਰੜੀਆਂ ਜਿਹੀਆਂ ਹੋ ਜਾਣੀਆਂ, ਹਾਂ, ਸੁਬਾਹ ਸ਼ਾਮ ਦੋ ਦੋ ਗੋਲੀਆਂ ਆਪਾਂ ਕਬੂਤਰ ਨੂੰ ਦੇਵਾਂਗੇ ਤਾਂ ਬਈ ਇੱਕ ਕਾਲੀ ਮਿਰਚ ਹੈ ਜਿਹੜੀ ਬਹੁਤ ਵਧੀਆ ਹੁੰਦੀ ਹੈ ਕਬੂਤਰ ਵਾਸਤੇ, ਅਤੇ ਅਜਵਾਇਣ, ਮਤਲਬ ਇਹ ਚੀਜ਼ਾਂ ਤਾਂ ਬਹੁਤ ਬਹੁਤ ਸਾਰੀਆਂ ਪੈ ਸਕਦੀਆਂ ਵਿੱਚ ਇਹਦੇ, ਠੀਕ ਹੈ। ਪਰ ਆਪਾਂ ਨੋਰਮਲ ਜਾਂ ਜ਼ਿਆਦਾ ਕਬੂਤਰ ਭੱਜਣ ਲੱਗ ਜਾਂਦਾ ਬਾਜੀ ਛੱਡਦੇ ਹਾਂ ਤਾਂ। ਅਤੇ ਉਹ ਚੀਜ਼ ਤੁਹਾਨੂੰ ਮੈਂ ਦਿਖਾ ਦਿੰਦਾ ਵੀ ਗੋਲੀ ਆਪਾਂ ਦੇਣੀ ਕਿਵੇਂ ਕਬੂਤਰਾਂ ਨੂੰ, ਠੀਕ ਹੈ। ਆਹ ਬੱਚਾ ਇਹ ਛੋਟਾ ਜਿਹਾ ਚੀਕ ਦਾ ਹੀ ਹੈ, ਪਹਿਲੀ ਕਲੀ ਦਾ, ਅਤੇ ਇਹਨੂੰ ਆਪਾਂ ਨੂੰ ਹੋ ਗਏ 5 ਕੁ ਦਿਨ ਅਤੇ ਟਾਈਮ ਵਧਾਇਆ ਇਹਨੇ ਬਈ ਫੁੱਲ ਬੱਚੇ ਨੇ, ਠੀਕ ਹੈ। ਇਹਦੀ ਸੁਬਾਹ ਸ਼ਾਮ ਆਪਾਂ ਇਹਨੂੰ ਗੋਲੀਆਂ ਦੇਈ ਜਾਂਦੇ ਹਾਂ। ਇਹਨੂੰ ਇਸ ਤਰੀਕੇ ਨਾਲ ਰੱਖ ਲਿਆ ਇੱਥੇ, ਠੀਕ ਹੈ ਜੀ। ਗੋਲੀ ਚੱਕ ਲਈ। ਪਾਣੀ ਪਹਿਲਾਂ ਦੇ ਦਿਓ, ਨਾਲ ਦੀ ਨਾਲ ਪਾਣੀ ਨਾ ਦਿਓ ਜੀ ਗੋਲੀ ਦੇਣ ਤੋਂ ਬਾਅਦ, ਠੀਕ ਹੈ ਜੀ। ਆ ਗਈ ਗੋਲੀ ਅੰਦਰ, ਆਹ ਵੇਖ ਲਓ, ਆਹ ਬੱਚਾ ਛੱਡਤਾ ਵਧੀਆ। ਅਤੇ ਬਈ ਜਿਹੜਾ ਇਹਨਾਂ ਦੀ ਪੇਟੀ ਹੁੰਦੀ ਆ, ਖੁਸ਼ਕ ਹੁੰਦੀ ਆ, ਉਹ ਉੱਡ ਉੱਡ ਕੇ ਕਬੂਤਰ ਦੀ ਪੇਟੀ ਖੁਸ਼ਕ ਹੋ ਜਾਂਦੀ ਹੈ, ਅਤੇ ਉਹਦੇ ਨਾਲ ਇਹ ਦੇਣ ਨਾਲ ਬਈ ਕਬੂਤਰ ਦੇ ਮਤਲਬ ਅੰਗ ਜਿਹੜਾ ਪੇਟੀ ਹੁੰਦੀ ਉਹ ਮਤਲਬ ਵੀ ਵਧੀਆ ਚੱਲਣ ਲੱਗ ਜਾਂਦੀ ਹੈ, ਕਬੂਤਰ ਦੀ ਬਿੱਠ ਬੁੱਠ ਨਹੀਂ ਰੁਕਦੀ ਗੀ। ਅਤੇ ਇੱਕ ਆਹ ਝਾੜ 'ਚ ਆਪਣਾ ਪੱਠਾ ਇਹ ਵੀ ਛੱਡਾਂਗੇ ਬਾਜੀ, ਇਹ ਵੀ ਤੁਹਾਨੂੰ ਬਹੁਤ ਚੰਗਾ ਟਾਈਮ ਵਧਾਇਆ ਬਈ ਇਹਨੇ ਵੀ। ਅਤੇ ਥੋੜ੍ਹਾ ਜਿਹਾ ਇੱਕ ਦਿਨ ਮੀਂਹ 'ਚ ਭਿੱਜ ਗਿਆ ਸੀ ਇਹ, ਫੰਗ ਫੁੰਗ ਇਹ ਝਾੜ ਗਿਆ। ਅਤੇ ਆਹ ਐਂ ਕਰਕੇ ਬਈ ਗੋਲੀਆਂ ਦੇਣੀਆਂ, ਕੋਈ ਜ਼ਿਆਦਾ ਨਹੀਂ ਬਈ, ਨਾ ਕੁਛ ਵੀ ਨਹੀਂ ਲਿਆਉਣਾ ਪੈਂਦਾ, ਬਸ ਕੋਈ ਮਹਿੰਗੀ ਚੀਜ਼ ਨਹੀਂ ਗੀ, ਇਹ ਦੇਸੀ ਆ ਬਈ, ਤਾਕਤ ਬਹੁਤ ਮਿਲਦੀ ਆ ਕਬੂਤਰਾਂ ਨੂੰ, ਠੀਕ ਹੈ। ਨੋਰਮਲ ਜਿਹਾ ਹੈਗਾ, ਆਪਣੇ ਨੋਰਮਲ ਦੁਕਾਨਾਂ ਤੋਂ ਕਾਲੀ ਮਿਰਚ ਮਿਲ ਜਾਂਦੀ ਹੈ, ਜਵੈਣ ਮਿਲ ਜਾਂਦੀ ਹੈ, ਅਤੇ ਮੱਖਣੀ ਭਾਵੇਂ ਘਰੇ ਹੀ ਆਪਦਾ ਦੁੱਧ ਤਾਂ ਹੁੰਦਾ ਹੀ ਸਾਰਿਆਂ ਦੇ ਉੱਤੋਂ ਲਾਹ ਲਾ ਕੇ ਜੋੜੀ ਚੱਲੇ ਅਤੇ ਹੌਲੀ ਹੌਲੀ ਬਣਾਈ ਰੱਖੇ ਕਬੂਤਰਾਂ ਦੀ ਖੁਰਾਕ ਆਪਦੀ। ਅਤੇ ਬਾਕੀ ਬਈ ਵੀ ਆਪਣੀ ਵੀਡੀਓ ਆਹ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰੋ ਜੀ, ਅਤੇ ਕਮੈਂਟ ਜ਼ਰੂਰ ਦੱਸੋ ਇਹ ਵੀ ਸਹੀ ਹੈ ਕਿ ਗਲਤ ਹੈ ਇਹ, ਠੀਕ ਹੈ ਬਾਈ ਜੀ, ਧੰਨਵਾਦ।